ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ, ਉਹਨਾਂ ਜ਼ਿਲ੍ਹਿਆਂ ਦੀ ਅਪਡੇਟ ਤੁਹਾਨੂੰ ਦੇਣੀ ਹੈ ਕਿ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਆ ਬੀਤੀ ਰਾਤ ਤੋਂ ਲੈ ਕੇ ਹੁਣ ਤੱਕ, ਅਤੇ ਹੁਣ ਲਗਭਗ ਸਵੇਰ ਦੇ 10 ਕੁ ਵਜਣ ਜਾ ਰਹੇ ਆ, 10 ਸਤੰਬਰ ਦੇ ਅੱਜ ਸਵੇਰ ਹੈ। ਸੋ ਜੇਕਰ ਗੱਲ ਕਰਦੇ ਹਾਂ ਜੀ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਉਹਦੀ ਅਪਡੇਟ ਅਸੀਂ ਤੁਹਾਨੂੰ ਜਿਹੜੀ ਹੈ ਲਾਈਵ ਦਿੰਦੇ ਆ ਰਹੇ ਹਾਂ। ਸੋ ਅੱਜ ਤੇ ਬੀਤੀ ਰਾਤ ਲੈ ਕੇ ਹੁਣ ਤੱਕ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ, ਯਾਨੀ ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ ਉਹਨਾਂ ਨੂੰ ਛੱਡ ਕੇ ਹੋਰ ਜਿਹੜੇ ਵੱਡੇ ਜ਼ਿਲ੍ਹੇ ਰਹਿ ਗਏ ਆ, ਲੁਧਿਆਣਾ ਰਹਿੰਦਾ ਹੈ, ਇੱਧਰ ਕੁਛ ਜ਼ਿਲ੍ਹੇ ਰਹਿੰਦੇ ਆ, ਪਠਾਨਕੋਟ ਹੋ ਗਿਆ, ਮਲੇਰਕੋਟਲਾ, ਸੰਗਰੂਰ, ਬਰਨਾਲਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਹਾਲੇ ਜਾਰੀ ਨਹੀਂ ਹੋਈਆਂ। ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਲੁਧਿਆਣਾ ਜ਼ਿਲ੍ਹਾ ਰਹਿੰਦਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਾਉਣ ਦਾ ਕੰਮ ਹਾਲੇ ਸ਼ੁਰੂ ਨਹੀਂ ਹੋਇਆ, ਨਾ ਇੱਥੇ ਬਿੱਲ ਪਾਸ ਹੋਣ ਦੀ ਸੂਚਨਾ ਹੈ। ਮਲੇਰਕੋਟਲਾ ਅਤੇ ਸ੍ਰੀ ਫਤਿਹਗੜ੍ਹ ਸਾਹਿਬ, ਨਵਾਂ ਸ਼ਹਿਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋ ਚੁੱਕੇ ਨੇ। ਹੋ ਸਕਦਾ ਅੱਜ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਵੀ ਜਾਣ। ਵਰਕਿੰਗ ਡੇ ਚੱਲਦੇ ਪਏ ਨੇ ਅਤੇ ਇਹਨਾਂ ਦਿਨਾਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਜਾਰੀ ਹੋ ਜਾਣਗੀਆਂ। ਅਤੇ ਅੱਜ ਦੀ ਹੁਣ ਤੱਕ ਫਿਲਹਾਲ ਅਪਡੇਟ ਇਹੀ ਹੈ ਕਿ 10 ਸਤੰਬਰ ਸਵੇਰ ਦੇ 10 ਵਜੇ ਤੱਕ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਸੂਚਨਾ ਨਹੀਂ ਹੈ। ਵੈਸੇ ਵੀ ਇਸ ਵਾਰ ਪੈਨਸ਼ਨਾਂ ਜਿਹੜੀਆਂ ਨੇ ਪਹਿਲਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਾਈਆਂ ਗਈਆਂ, ਕਿਉਂਕਿ ਉੱਥੇ ਹੜ੍ਹਾਂ ਦੀ ਮਾਰ ਜਿਹੜੇ ਲੋਕ ਝੱਲ ਰਹੇ ਨੇ, ਉਹਨਾਂ ਨੂੰ ਕੁਛ ਰਾਹਤ ਮਿਲ ਸਕੇ, ਇਸ ਲਈ ਪਹਿਲਾਂ ਉੱਥੇ ਪੈਨਸ਼ਨਾਂ ਪਾਉਣ ਦਾ ਕੰਮ ਕੀਤਾ ਗਿਆ ਅਤੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਭਾਵੇਂ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਗੁਰਦਾਸਪੁਰ ਹੈ, ਸ੍ਰੀ ਤਰਨਤਾਰਨ ਸਾਹਿਬ, ਫਾਜ਼ਿਲਕਾ, ਫਰੀਦਕੋਟ, ਇਹਨਾਂ ਖੇਤਰਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਫਰੀਦਕੋਟ ਦੇ ਵਿੱਚ ਨਹੀਂ ਹੋਈਆਂ, ਉੱਥੇ ਵੀ ਹੋ ਜਾਣਗੀਆਂ ਇੱਕ ਦੋ ਦਿਨਾਂ ਦੇ ਵਿੱਚ। ਇਸ ਤੋਂ ਇਲਾਵਾ ਜੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਦੇਖੋ ਅੱਜ ਕੀ ਬਣਦਾ, ਅੱਜ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ ਸ਼ਾਮ ਤੱਕ। ਫਿਲਹਾਲ 10 ਵਜੇ ਤੱਕ ਸਾਨੂੰ ਸੂਚਨਾਵਾਂ ਅਪਡੇਟ ਇਹੀ ਨੇ ਕਿ ਪੈਨਸ਼ਨ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਜਾਰੀ ਨਹੀਂ ਹੋਈ ਹੈ, ਜਿਹੜੇ ਜ਼ਿਲ੍ਹੇ ਰਹਿੰਦੇ ਆ। ਦੂਜੀ ਗੱਲ ਜੀ, ਜਿਹੜੇ ਲੋਕੀ ਸਾਨੂੰ ਮੈਸੇਜ ਕਰ ਰਹੇ ਨੇ, ਕੋਈ ਸਾਡੇ ਸਰੋਤੇ, ਸਾਡੇ ਲਾਭਕਾਰੀ, ਭਾਵੇਂ ਉਹ ਹੈਂਡੀਕੈਪ ਪਰਿਵਾਰ ਤੋਂ ਨੇ, ਸਾਡੀਆਂ ਜੋ ਬਜ਼ੁਰਗ ਲਾਭਪਾਤਰੀ ਨੇ, ਉਹ ਸਾਨੂੰ ਮੈਸੇਜ ਕਰਦੇ ਨੇ ਉਹਨਾਂ ਦੀ ਪੈਨਸ਼ਨ ਨਹੀਂ ਆਈ, ਪਿਛਲੇ 2-3 ਮਹੀਨਿਆਂ ਤੋਂ ਰੁਕੀ ਹੋਈ ਹੈ। ਬੀਤੇ ਜਿਹੜੇ 2-3 ਮਹੀਨਿਆਂ ਤੋਂ ਵੈਰੀਫਿਕੇਸ਼ਨ ਦਾ ਕੰਮ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ 'ਤੇ ਚਲਾਇਆ ਗਿਆ ਸੀ। 67 ਕਿ 70 ਹਜ਼ਾਰ ਦੇ ਕਰੀਬ ਲਾਭਪਾਤਰੀ ਜਿਹੜੇ ਸੀ ਉਹ ਫਰਜ਼ੀ ਨਿਕਲੇ ਸੀ ਬੁਢਾਪਾ ਪੈਨਸ਼ਨ ਦੇ, ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਗਈਆਂ ਨੇ। ਜੇਕਰ ਕਿਸੇ ਕਾਰਨਵਸ਼ ਤੁਹਾਡੀ ਪੈਨਸ਼ਨ ਰੁਕੀ ਹੋਈ ਹੈ, ਤੁਸੀਂ ਸਾਰੇ ਦਸਤਾਵੇਜ਼ ਸਹੀ ਲਾਏ ਹੋਏ ਨੇ, ਜਿਹੜੇ ਕ੍ਰਾਈਟੇਰੀਆ ਹੁੰਦਾ ਪੈਨਸ਼ਨ ਦਾ ਉਹ ਸਹੀ ਹੈ ਤੁਹਾਡੇ ਮੁਤਾਬਕ, ਅਤੇ ਤੁਸੀਂ ਉਹ ਪੈਨਸ਼ਨ ਦੇ ਲਈ ਐਲੀਜੀਬਲ ਹੋ, ਮਤਲਬ ਕਿ ਸਹੀ ਹੋ, ਅਤੇ ਤੁਸੀਂ ਆਪਣੇ ਡਾਕੂਮੈਂਟ ਦੁਬਾਰਾ ਅਪਡੇਟ ਕਰ ਲਓ। ਆਪਣੇ ਜ਼ਿਲ੍ਹੇ ਦੇ ਜਿਹੜੇ DSSO office ਹੈ ਤੁਹਾਡੇ ਜ਼ਿਲ੍ਹੇ ਦਾ, ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਆ, ਉੱਥੇ ਆਪਣੇ ਡਾਕੂਮੈਂਟ ਦੁਬਾਰਾ ਵੈਰੀਫਿਕੇਸ਼ਨ ਇੱਕ ਵਾਰ ਕਰਾ ਕੇ ਆਓ, ਦੁਬਾਰਾ ਆਪਣੇ ਡਾਕੂਮੈਂਟ ਜਮ੍ਹਾਂ ਕਰਾ ਕੇ ਆਓ, ਪੈਨਸ਼ਨ ਤੁਹਾਡੀ ਦੁਬਾਰਾ ਲੱਗ ਜਾਏਗੀ। ਇਹ 'ਚ ਕੋਈ ਦੋ ਰਾਏ ਨਹੀਂ ਹੈ ਜੀ। ਪੈਨਸ਼ਨ ਜੇਕਰ ਕਿਸੇ ਕਾਰਨ ਵਸ਼ ਕੱਟੀ ਗਈ ਹੈ ਤਾਂ ਉਹਦਾ ਕੋਈ ਕਾਰਨ ਹੋਏਗਾ। ਜੇਕਰ ਉਹ ਕਾਰਨ 'ਤੇ ਤੁਸੀਂ ਸਹੀ ਸਪਸ਼ਟੀਕਰਨ ਆਪਣਾ ਦੇ ਦਿੰਦੇ ਹੋ ਤਾਂ ਫਿਰ ਤੁਹਾਡੀ ਪੈਨਸ਼ਨ ਹੈ ਜਿਹੜੀ ਦੁਬਾਰਾ ਸ਼ੁਰੂ ਕਰ ਦਿੱਤੀ ਜਾਵੇਗੀ।
ਅਤੇ ਇਹ ਹੈ ਜੀ ਜਵਾਬ ਜਿਹੜੇ ਸਾਨੂੰ ਕਈ ਸਰੋਤੇ ਸਾਡੇ ਕਹਿ ਰਹੇ ਨੇ ਕਿ ਉਹਨਾਂ ਦੀ ਪੈਨਸ਼ਨ ਨਾ ਤਾਂ ਜੁਲਾਈ ਦੀ ਆਈ ਹੈ, ਨਾ ਅਗਸਤ ਦੀ ਆਈ ਹੈ। ਉਹਨਾਂ ਨੂੰ ਇਹੀ ਦੱਸਾਂਗੇ ਕਿ ਤੁਸੀਂ ਆਪਣੇ ਡਾਕੂਮੈਂਟ ਅਪਡੇਟ ਕਰਕੇ ਆਓ ਬੈਂਕ ਦੇ ਵਿੱਚ ਵੀ ਅਤੇ DSSO ਦਫ਼ਤਰ ਦੇ ਵਿੱਚ ਵੀ। ਜੇਕਰ ਹੋਰ ਕੋਈ ਤੁਹਾਡੇ ਸਵਾਲ ਨੇ, ਕਮੈਂਟ ਦੇ ਵਿੱਚ ਪੁੱਛ ਲੈਣਾ, ਉਹਦੇ ਤੁਹਾਨੂੰ ਜਵਾਬ ਦਿੱਤੇ ਜਾਣਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ, ਸ਼ਾਮ ਤੱਕ ਫਿਰ ਤੋਂ ਇੱਕ ਵਾਰ ਲਾਈਵ ਆਵਾਂਗੇ। ਬਾਕੀ ਦੁਪਹਿਰੇ ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਉਂਦੀ ਹੈ, ਉਹਦੀ ਪੋਸਟ ਪਾ ਕੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।